ਨਗਰ ਕੌਂਸਲ ਗੁਰਾਇਆਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਚਰਚਾ ਵਿੱਚ ਰਹਿੰਦਾ ਹੈ ਤੇ ਹੁਣ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ। ਬਿਨਾਂ ਨਕਸ਼ੇ ਤੋਂ ਵਾਰਡ ਨੰਬਰ ਅੱਠ ਵਿੱਚ ਮਕਾਨਾਂ ਦੀ ਉਸਾਰੀ ਹੋ ਰਹੀ ਹੈ। ਇਸ ਸਬੰਧੀ ਇੱਕ ਲਿਖਤੀ ਸ਼ਿਕਾਇਤ ਅਸ਼ੋਕ ਰੱਤੂ ਵੱਲੋਂ ਕਾਰਜ ਸਾਧਕ ਅਫਸਰ ਗੁਰਾਇਆਂ ਨੂੰ ਦਿੱਤੀ ਗਈ। ਅਸ਼ੋਕ ਰੱਤੂ ਨੇ ਦੱਸਿਆ ਕਿ ਵਾਰਡ ਨੰਬਰ ਅੱਠ ਦੇ ਕੌਂਸਲਰ ਮਨੋਜ ਗੋਗਨਾ ਦੀ ਸ਼ਹਿ ਤੇ ਬਿਨਾਂ ਨਕਸ਼ੇ ਤੋਂ ਨਜਾਇਜ਼ ਮਕਾਨਾਂ ਦੀ ਉਸਾਰੀ ਹੋ ਰਹੀ ਹੈ ਤੇ ਦੋ ਕੋਠੀਆਂ ਤਾਂ ਕੌਂਸਲਰ ਮਨੋਜ ਗੋਗਨਾ ਵੱਲੋਂ ਬਿਨਾਂ ਨਕਸ਼ੇ ਤੋਂ ਬਣਾਈਆਂ ਗਈਆਂ ਹਨ। ਉਹਨਾਂ ਕਿਹਾ ਕਿ ਨਗਰ ਕੌਂਸਲ ਦੀ ਆਮਦਨ ਤੇ ਸ਼ਰੇਆਮ ਇੱਕ ਕੌਂਸਲਰ ਵੱਲੋਂ ਹੀ ਡਾਕਾ ਮਾਰਿਆ ਜਾ ਰਿਹਾ ਹੈ। ਅਸ਼ੋਕ ਰੱਤੂ ਨੇ ਮੰਗ ਕੀਤੀ ਕਿ ਗੁਰਾਇਆਂ ਸ਼ਹਿਰ ਦੀ ਭਲਾਈ ਲਈ ਇਹਨਾਂ ਖਿਲਾਫ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇ ਤਾਂ ਕਿ ਨਗਰ ਕੌਂਸਲ ਦੀ ਆਮਦਨ ਵਿੱਚ ਵਾਧਾ ਹੋ ਸਕੇ ਤੇ ਸ਼ਹਿਰ ਦਾ ਵਿਕਾਸ ਹੋ ਸਕੇ। ਇਸ ਸਬੰਧੀ ਨਗਰ ਕੌਂਸਲ ਦੇ ਪ੍ਰਧਾਨ ਹਰਮੇਸ਼ ਲਾਲ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਜੋ ਵੀ ਸ਼ਹਿਰ 'ਚ ਨਜਾਇਜ਼ ਉਸਾਰੀ ਕਰੇਗਾ ਤੇ ਬਿਨਾਂ ਨਗਰ ਕੌਂਸਲ ਤੋਂ ਨਕਸ਼ਾ ਪਾਸ ਕਰਵਾਏ ਮਕਾਨ ਬਣਿਆ ਹੈ, ਉਸ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜਦੋਂ ਇਸ ਸਬੰਧੀ ਵਾਰਡ ਨੰਬਰ ਅੱਠ ਦੇ ਕੌਂਸਲਰ ਮਨੋਜ ਗੋਗਨਾ ਨਾਲ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਵਾਰ-ਵਾਰ ਫੋਨ ਕਰਨ ਤੇ ਵੀ ਫੋਨ ਨਹੀਂ ਚੁੱਕਿਆ। ਹੁਣ ਵੇਖਣਾ ਇਹ ਹੋਵੇਗਾ ਕਿ ਨਗਰ ਕੌਂਸਲ ਇਹਨਾਂ ਖਿਲਾਫ ਕੋਈ ਕਾਰਵਾਈ ਕਰਦੀ ਹੈ ਕਿ ਨਹੀਂ। ਇਸ ਮੌਕੇ ਅੰਬੇਡਕਰ ਸੈਨਾ ਆਫ ਇੰਡੀਆ ਦੇ ਜ਼ਿਲ੍ਹਾ ਪ੍ਰਧਾਨ ਗੁਲਸ਼ਨ ਮਸੰਦਪੁਰ, ਲੇਖ ਰਾਜ ਗੁਰਾਇਆਂ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਹਾਂਜੀ ਰੱਤੂ ਜੀ, ਅੱਜ ਤੁਸੀਂ ਨਗਰ ਕੌਂਸਲ ਦਫ਼ਤਰ ਆਏ, ਕੀ ਮਾਮਲਾ ਸੀਗਾ?
ਅੱਜ ਨਗਰ ਕੌਂਸਲ ਗੁਰਾਇਆ ਵਿੱਚ ਅਸੀਂ ਜਿਹੜੇ ਵਾਰਡ ਨੰਬਰ ਅੱਠ ਦੇ ਵਿੱਚ ਨਜਾਇਜ਼ ਮਕਾਨ ਬਣ ਰਿਹਾ ਬਿਨਾਂ ਨਕਸ਼ਾ ਪਾਸ ਕਰਾਏ ਤੋਂ, ਉਹਦੀ ਕੰਪਲੀਟ ਕਰਨ ਵਾਸਤੇ ਆਏ ਸੀਗੇ। ਈਓ ਸਾਹਿਬ ਨੂੰ ਅਸੀਂ ਲਿਖਤੀ ਦਰਖਾਸਤ ਦੇ ਦਿੱਤੀ ਹੈ ਤੇ ਉਹਨਾਂ ਨੇ ਭਰੋਸਾ ਦਵਾਇਆ ਵੀ ਜਲਦੀ ਜਿਹੜੇ ਬਿਨਾਂ ਨਕਸ਼ੇ ਤੋਂ ਮਕਾਨ ਬਣ ਰਹੇ ਉਹਨਾਂ ਦੀ ਕਾਰਵਾਈ ਕੀਤੀ ਜਾਊ।
ਕਿਹੜੇ ਕਿਹੜੇ ਇਦਾਂ ਮਕਾਨ ਬਣ ਰਹੇ ਆ?
ਮਕਾਨ ਕਾਫੀ ਬਣ ਰਹੇ ਆ, ਉਹਦੇ ਵਿੱਚ ਇਹ ਨਗਰ ਕੌਂਸਲ ਦਾ ਜਿਹੜਾ ਇਹ ਕੌਂਸਲਰ ਹੈ ਵਾਰਡ ਨੰਬਰ ਅੱਠ ਦਾ, ਉਹਦੀ ਸ਼ਹਿ ਤੇ ਮਕਾਨ ਬਣ ਰਹੇ ਆ। ਉਹਦੇ ਖੁਦ ਦੇ ਮਕਾਨ ਦੋ ਤਿੰਨ ਹੈਗੇ ਆ, ਜਿੱਦਾਂ ਇੱਕ ਜੋਗਿੰਦਰ ਬਾਬੇ ਦੇ ਘਰ ਦੇ ਅੱਗੇ ਉਹਨੇ ਇੱਕ ਦੋ ਕੋਠੀਆਂ ਬਣਾਈਆਂ, ਉਹ ਵੀ ਬਿਨਾਂ ਨਕਸ਼ੇ ਤੋਂ ਆ। ਇੱਕ ਜੀਟੀ ਰੋਡ ਦੇ ਉੱਤੇ ਉਹਨਾਂ ਦੀ ਸ਼ਾਪ ਹੈ ਇੱਕ ਪਾਰਟਨਰ ਦੇ ਨਾਲ, ਉਹ ਇੱਕ ਮੰਜ਼ਲੀ ਪਾਸ ਹੈ ਤੇ ਲਗਭਗ ਚਾਰ ਮੰਜ਼ਲੀ ਮਕਾਨ ਬਣਿਆ ਹੋਇਆ ਜੀ। ਉਹ ਉਹ ਸਾਰੀਆਂ ਅਸੀਂ ਲਿਖਤੀ ਦੇ ਦਿੱਤੀਆਂ ਈਓ ਸਾਹਿਬ ਨੂੰ ਤੇ ਈਓ ਸਾਹਿਬ ਨੇ ਭਰੋਸਾ ਦਵਾਇਆ ਵੀ ਜਲਦੀ ਉੱਤੇ ਕਾਰਵਾਈ ਕੀਤੀ ਜਾਊਗੀ, ਨੋਟਿਸ ਕੱਢੇ ਜਾਣਗੇ।
ਪ੍ਰਧਾਨ ਜੀ, ਇੱਕ ਅਸ਼ੋਕ ਰੱਤੂ ਨੇ ਨਗਰ ਕੌਂਸਲ ਨੂੰ ਇੱਕ ਲੈਟਰ ਲਿਖਤੀ ਸ਼ਿਕਾਇਤ ਕੀਤੀ ਹੈ ਕਿ ਵਾਰਡ ਨੰਬਰ ਅੱਠ ਦਾ ਜਿਹੜਾ ਕੌਂਸਲਰ ਆ, ਉਹਦੀ ਸ਼ਹਿ ਤੇ ਜਿਹੜਾ ਆ ਬਿਨਾਂ ਨਕਸ਼ੇ ਤੋਂ ਜਿਹੜੇ ਆ ਮਕਾਨਾਂ ਦੀ ਉਸਾਰੀ ਹੋ ਰਹੀ ਹੈ।
ਦੇਖੋ, ਮੈਨੂੰ ਮੈਂ ਅੱਜ ਬਾਹਰ ਹੀ ਸੀਗਾ, ਈਓ ਸਾਹਿਬ ਦਾ ਫੋਨ ਆਇਆ ਸੀ। ਵਾਰਡ ਨੰਬਰ ਅੱਠ ਦੇ ਵਿੱਚ ਵੀ ਉਸਾਰੀ ਚੱਲਦੀ ਆ, ਈਓ ਸਾਹਿਬ ਨੇ ਉਹਦਾ ਕੰਮ ਰੁਕਵਾਇਆ ਔਰ ਅਸੀਂ ਦੇਖ ਰਹੇ ਹਾਂ ਉਹ ਨਜਾਇਜ਼ ਹੈ ਕਿ ਜਾਇਜ਼ ਹੈ। ਮੈਂ ਉਦੋਂ ਹੀ ਈਓ ਸਾਹਿਬ ਔਰ ਸੰਬੰਧਿਤ ਸੀਟ ਜਿਸ ਕੋਲ ਹੈ ਨਕਸ਼ਿਆਂ ਦੀ, ਉਹਨੂੰ ਕਿਹਾ ਸੀ ਵੀ ਇਹਦੇ ਬਾਰੇ ਘੋਖ ਪੜਤਾਲ ਕੀਤੀ ਜਾਵੇ, ਇਹਦੇ ਨਕਸ਼ਾ ਔਨ ਉਹਨੇ ਅਪਲਾਈ ਕੀਤਾ ਹੈ ਕਿ ਨਹੀਂ, ਕਿ ਬਿਨਾਂ ਨਕਸ਼ੇ ਤੋਂ ਬਣਦੀ ਹੈ। ਜੇਕਰ ਬਿਨਾਂ ਨਕਸ਼ੇ ਤੋਂ ਹੋਈ, ਉਸ ਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ। ਕੋਈ ਵੀ ਸ਼ਹਿਰ ਦੇ ਵਿੱਚ ਅਨਲੀਗਲ ਕੰਮ ਹੋਣ ਨਹੀਂ ਦਿੱਤਾ ਜਾਊਗਾ ਔਰ ਨਾ ਹੀ ਅਸੀਂ ਜਿਹੜੇ ਕਰਦੇ ਆ, ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਉਹਨਾਂ ਦਾ ਕਹਿਣਾ ਕਿ ਕੌਂਸਲਰ ਮਨੋਜ ਗੋਗਨਾ ਵੱਲੋਂ ਵੀ ਇੱਕ ਦੋ ਜਿਹੜੀਆਂ ਕੋਠੀਆਂ ਬਣਾਈਆਂ ਗਈਆਂ, ਉਹਦਾ ਵੀ ਨਕਸ਼ੇ ਨਹੀਂ ਪਾਸ ਹੋਏ ਹੈਗੇ।
ਦੇਖੋ, ਇਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ। ਇਹ ਤਾਂ ਨਕਸ਼ੇ ਦੀ ਸੀਟ 'ਤੇ ਬਹਿ ਕੇ ਉਹਨਾਂ ਨੂੰ ਪਤਾ ਹੈ ਜਾਂ ਘੋਖ ਪੜਤਾਲ ਕਰਕੇ ਪਤਾ ਲੱਗ ਸਕਦਾ। ਮੈਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦਾ ਕਿਉਂਕਿ ਮੇਰੀ ਇਹ ਜਾਣਕਾਰੀ ਤੋਂ ਬਾਹਰ ਹੈ।
ਤੇ ਇਹਨਾਂ ਦੇ ਜਿਹੜਾ ਇਹ ਬਿਨਾਂ ਨਕਸ਼ੇ ਤੋਂ ਉਸਾਰੀ ਹੁੰਦੀ, ਇਹਨਾਂ ਦੀ ਕੀ ਜੁਰਮਾਨਾ ਹੁੰਦਾ ਇਹਨਾਂ ਨੂੰ?
ਉਹਦਾ ਜੋ ਰੂਲ ਆ ਉਹਦੇ ਅਨੁਸਾਰ ਹੋਊਗਾ। ਜੇਕਰ ਉਹ ਹੋਊਗੇ ਤਾਂ ਅਸੀਂ ਉਹਨੂੰ, ਮੇਰਾ ਈਓ ਸਾਹਿਬ ਨੇ ਅੱਜ ਨੋਟਿਸ ਭੇਜ ਦਿੱਤਾ ਹੈ। ਮੈਨੂੰ ਫੋਨ ਆਇਆ ਈਓ ਸਾਹਿਬ ਦਾ, ਨੋਟਿਸ ਉਹਨਾਂ ਨੇ ਭੇਜ ਦਿੱਤਾ ਉਹਨੂੰ। ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਊਗੀ ਔਰ ਜੋ ਵੀ ਉਹਦਾ ਜ- ਅਹ ਜੁਰਮਾਨਾ ਬਣਦਾ ਉਹਦਾ, ਅਹ, ਮਿਣ ਕੇ ਕਿੰਨੀ ਜਗ੍ਹਾ ਆ, ਕਿੰਨੀ ਉਹ ਕਿੰਨੇ ਸਕੁਏਅਰ ਫੁੱਟ ਕਵਰ ਕਰਦਾ ਪਿਆ ਸੀ, ਉਸ ਹਿਸਾਬ ਦੇ ਨਾਲ ਉਹਨੂੰ ਲਾਇਆ ਜਾਊਗਾ।